ਵਿੱਚ ਇਹ ਸੂਟ ਹੈਗੇ ਨੇ, ਪਿਓਰ ਵਾਲੇ ਸੂਟ ਰਹਿਣਗੇ। ਸੈਮੀ ਤੇ ਪਿਓਰ ਦੇ ਵਿੱਚ ਫਰਕ ਸਿਰਫ ਉਹ ਆਪਾਂ ਫੀਲ ਦੇ ਟੱਚ ਨਾਲ ਤੇ ਆਪਾਂ ਨੂੰ ਸਟੱਫ ਤੋਂ ਹੀ ਪਤਾ ਚੱਲਦਾ ਵੀ ਲਾਈਟ ਵੇਟ ਸਟੱਫ ਹੁੰਦਾ ਹੈਗਾ। ਬਹੁਤ ਵਧੀਆ ਸਟੱਫ ਹੈਗਾ, ਬਹੁਤ ਬਹੁਤ ਜ਼ਿਆਦਾ ਵਧੀਆ ਸਟੱਫ। ਲਓ ਜੀ, ਫਰਸਟ ਕਲਰ ਇਹ ਹੈ, ਕਲੋਜ਼ ਤੋਂ ਆ ਕੇ ਦਿਖਾਉਂਦੀ ਹਾਂ। ਫਸਟ ਕਲਰ ਦੇਖੋ, ਬੜਾ ਪਿਆਰਾ ਜਿਹਾ ਪਿੰਕ ਕਲਰ ਹੈਗਾ, ਪਿੰਕ ਪੀਚ ਜਿਹਾ ਸ਼ੇਡ ਹੈਗਾ। ਇਹਨਾਂ ਦੀ ਨਾ ਸਭ ਤੋਂ ਗੱਲ ਇਹ ਹੈ, ਸਾਰਾ ਕੁਝ ਇਹਨਾਂ ਦੀ ਡਿਟੇਲਿੰਗ ਬਣੀ ਹੋਈ ਹੈ। ਨੈਕ ਬਣਿਆ ਹੋਇਆ ਹੈਗਾ ਫਿਨਿਸ਼ਿੰਗ ਪੱਟੀ ਵਗੈਰਾ ਨਾਲ, ਬਹੁਤ ਸੋਹਣੀ ਫਿਨਿਸ਼ਿੰਗ ਨਾਲ, ਲੇਸਿਸ ਵਗੈਰਾ ਅਟੈਚ ਨੇ। ਦੇਖੋ, ਬਿਲਕੁਲ ਕਿਸੇ ਚੀਜ਼ ਦੀ ਵੀ ਕੋਈ ਨੀਡ ਨਹੀਂ ਹੈਗੀ ਤੇ ਸਾਰੇ ਪ੍ਰੋਪਰ ਬਣੇ ਬਣਾਏ ਸੂਟ ਹੈਗੇ ਹੈਗੇ ਆਪਾਂ ਨੂੰ ਇਹ। ਸਟੱਫ ਦੀ ਗੱਲ ਕਰੋ, ਇੰਨਾ ਕੁ ਜ਼ਿਆਦਾ ਸੌਫਟ ਹੈ ਨਾ, ਬਹੁਤ ਜ਼ਿਆਦਾ ਵਧੀਆ। ਇਹ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਬਰਬਰੀ ਮਸ਼ਲੀਨ ਦੇ ਵਿੱਚ। ਤੇ ਜਿਹੜਾ ਇਹਦੀ ਬਾਟਮ ਹੈਗੀ, ਬਾਟਮ ਵੀ ਪਿਓਰ ਮਸ਼ਲੀਨ ਦੀ ਰਹੂਗੀ ਤੇ ਬਾਟਮ ਦੇ ਉੱਤੇ ਵੀ ਐਮਬੋਡਰੀ ਆਊਗੀ, ਬਾਟਮ ਦੇ ਉੱਤੇ ਵੀ ਐਮਬੋਡਰੀ ਆਊਗੀ ਇੱਦਾਂ। ਦੇਖੋ, ਜਿਹੜੇ ਕਲਰ ਇਹਦੇ ਵਿੱਚ ਹੈਗੇ ਹੈਗੇ ਪ੍ਰਿੰਟ ਦੇ ਵਿੱਚ, ਉਹੀ ਕਲਰ ਨਾਲ ਆਪਾਂ ਨੇ ਇਹਦੀ ਬਾਟਮ ਦੇ ਉੱਤੇ ਐਮਬੋਡਰੀ ਕੀਤੀ ਹੋਈ ਹੈਗੀ। ਬਹੁਤ ਸੋਹਣੀ ਬਾਟਮ ਤੇ ਐਮਬੋਡਰੀ ਹੈ ਤੇ ਇਹਦੇ ਨਾਲ ਦੁਪੱਟਾ ਵੀ ਹੈਗਾ। ਦੁਪੱਟਾ ਇਹਦੇ ਨਾਲ ਟਾਈ ਡਾਈ ਦਾ ਦੁਪੱਟਾ ਰਹੂਗਾ। ਬਹੁਤ ਸੋਹਣਾ ਦੁਪੱਟਾ ਹੈ ਜੀ। ਦੇਖੋ, ਇਹਦੇ ਪੱਲਿਆਂ ਦੇ ਉੱਤੇ ਟਾਈ ਡਾਈ ਕੀਤਾ ਹੋਇਆ, ਲੇਸਿਸ ਨਾਲ ਫਿਨਿਸ਼ ਕੀਤਾ ਹੋਇਆ ਹੈਗਾ। ਬਿਲਕੁਲ ਲੇਸਿਸ ਵਗੈਰਾ ਸਾਰਾ ਕੁਝ ਸਾਰਾ ਕੰਪਲੀਟ ਹੈਗਾ, ਸਿਰਫ ਜਸਟ ਸਟਿਚਿੰਗ ਹੀ ਕਰਵਾ ਲਓ ਤੇ ਕੋਈ ਲੇਸਿਸ ਦੀ ਕੋਈ ਦੁਪੱਟੇ। ਦੇਖੋ, ਫਸਟ ਕਲਰ ਇਹ ਹੈ। ਮੈਂ ਤੁਹਾਨੂੰ, ਹਾਂਜੀ, ਦੇਖੋ, ਮੈਂ ਤੁਹਾਨੂੰ ਸਿੰਪਲ ਆ, ਸੈਮੀ ਸਟਿਚ ਹੈ ਨਾ ਇਹ, ਮੈਂ ਤੁਹਾਨੂੰ ਵੀਅਰ ਕਰਕੇ ਹੀ ਦਿਖਾ ਦਿੱਤਾ ਇਹ ਸੂਟ। ਐਦਾਂ ਇਹਦੀ ਗ੍ਰੇਸ ਆਊਗੀ, ਮੈਂ ਤੁਹਾਨੂੰ ਗ੍ਰੇਸ ਦਿਖਾ ਦਿੱਤੀ, ਸਿਰਫ ਸੇਫਟੀ ਪਿੰਨ ਲਾ ਕੇ ਮੈਂ ਤੁਹਾਨੂੰ ਜਸਟ ਦਿਖਾਇਆ ਹੈਗਾ, ਇਹ ਸਟਿਚਿੰਗ ਨਹੀਂ ਹੈਗੀ, ਇਹ ਸੈਮੀ ਸਟਿਚ ਹੈਗਾ ਇਹ ਸੂਟ। ਤੇ ਜਿਹੜਾ ਇਹਦੀ ਬਾਟਮ ਹੈਗੀ, ਬਾਟਮ ਦੇ ਉੱਤੇ ਦੇਖੋ, ਮੈਂ ਦੁਬਾਰਾ ਤੋਂ ਤੁਹਾਨੂੰ ਐਮਬੋਡਰੀ ਦਿਖਾਊਂਗੀ। ਬਾਟਮ ਦੇ ਉੱਤੇ ਐਦਾਂ ਐਮਬੋਡਰੀ ਆਊਗੀ ਸੇਮ, ਐਦਾਂ ਇਹਦੀ ਜਿਹੜੀ ਐਮਬੋਡਰੀ ਹੈਗੀ, ਇਹਦੇ ਉੱਤੇ ਐਮਬੋਡਰੀ ਆਊਗੀ। ਬਹੁਤ ਜ਼ਿਆਦਾ ਸੋਹਣਾ ਜਿਹਾ ਸੂਟ ਹੈਗਾ। ਦੇਖੋ, ਮੈਂ ਇਹਦੇ ਵਿੱਚ ਕਲਰ ਦਿਖਾ ਦਿੰਦੀ ਹਾਂ ਹੁਣ ਤੁਹਾਨੂੰ। ਡਿਜ਼ਾਈਨ ਸਾਰਿਆਂ ਦੇ ਅਲੱਗ-ਅਲੱਗ ਰਹਿਣਗੇ, ਪ੍ਰਿੰਟ ਸਾਰਿਆਂ ਦੇ ਅਲੱਗ-ਅਲੱਗ ਰਹਿਣਗੇ ਤੇ ਉਹ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਅੱਜ ਮੈਂ ਤੁਹਾਡੇ ਲਈ ਡੰਮੀ ਬਣ ਕੇ ਸੂਟ ਵੀਅਰ ਕਰਕੇ ਦਿਖਾਤਾ ਜੀ। ਤੇ ਹੁਣ ਮੈਂ ਸੈਕਿੰਡ ਸੂਟ ਦਿਖਾ ਰਹੀ ਹਾਂ ਤੁਹਾਨੂੰ। ਸੈਕਿੰਡ ਆ ਗਿਆ ਜੀ ਬਲੈਕ ਦੇ ਵਿੱਚ। ਸਾਰੇ ਸਿਲੈਕਟਡ ਜਿਹੇ ਕਲਰ ਲੈ ਕੇ ਆਏ ਆਂਗੇ ਆਪਾਂ ਤੁਹਾਡੇ ਲਈ, ਜਿਹੜੇ ਕਲਰ ਭੈਣਾਂ ਨੂੰ ਆਮ ਪਸੰਦ ਹੁੰਦੇ ਨੇਗੇ, ਸਾਰੇ ਉਹੀ ਕਲਰ ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ। ਲਓ ਜੀ, ਬਲੈਕ ਦੇ ਵਿੱਚ ਆ ਗਿਆ ਇਹ, ਬਲੈਕ ਦੇ ਵਿੱਚ ਆ ਗਿਆ। ਇਹਦਾ ਨੈਕ ਡਿਜ਼ਾਈਨ ਆ ਗਿਆ। ਦੇਖੋ ਜੀ, ਨੈਕ ਦੇ ਉੱਤੇ ਸਾਰਿਆਂ ਦੀ ਡਿਟੇਲਿੰਗ ਅਲੱਗ-ਅਲੱਗ ਹੋਊਗੀ ਤੇ ਇਹਦੀ ਘੇਰੇ ਦੇ ਉੱਤੇ ਇੱਦਾਂ ਲੇਸ ਆ ਗਈ ਅਟੈਚਿੰਗ ਤੇ ਇਹਦੀ ਬਾਟਮ ਆ ਗਈ ਪਿਓਰ ਮਸ਼ਲੀਨ ਦੀ ਤੇ ਬਾਟਮ ਦੇ ਉੱਤੇ ਇੱਦਾਂ ਹੀ ਐਮਬੋਡਰੀ ਆ ਗਈ। ਦੇਖੋ, ਕਿੰਨਾ ਪਿਆਰਾ ਜਿਹਾ ਸੂਟ ਹੈਗਾ ਇਹ ਵੀ, ਬਹੁਤ ਸੋਹਣਾ ਸੂਟ ਹੈਗਾ। ਸਾਰੇ ਕਲਰ ਜਿਹੜੇ ਪ੍ਰਿੰਟ ਦੇ ਵਿੱਚ ਹੈਗੇ, ਉਹੀ ਆਪਾਂ ਐਮਬੋਡਰੀ ਦੇ ਵਿੱਚ ਹੈਗੇ। ਤੇ ਜਿਹੜਾ ਇਹਦਾ ਦੁਪੱਟਾ ਹੈਗਾ, ਦੁਪੱਟਾ ਸੇਮ ਟਾਈ ਡਾਈ ਦਾ ਹੋਊਗਾ। ਖੋਲ੍ਹਣ ਦਾ ਮੈਨੂੰ ਥੋੜ੍ਹਾ ਜਿਹਾ ਐਵੇਂ ਲੱਗ ਰਿਹਾ ਕਿ ਵੀ ਇਹਨਾਂ ਦੀ ਗ੍ਰੇਸ ਜਿਹੀ ਖਤਮ ਹੋ ਜੂਗੀ ਖੋਲ੍ਹਣ ਨਾਲ। ਬਾਕੀ ਜਿਹੜਾ ਤੁਹਾਨੂੰ ਪਸੰਦ ਆਊਗਾ, ਫਿਰ ਤੁਹਾਨੂੰ ਖੋਲ੍ਹ ਕੇ ਦਿਖਾ ਦਾਂਗੇ ਅਸੀਂ, ਫਿਰ ਬਾਅਦ ਚ ਖੋਲ੍ਹ ਕੇ ਵੀ ਦਿਖਾ ਦਾਂਗੇ ਪੂਰਾ, ਜਿਹੜੇ ਵੀ ਤੁਸੀਂ ਪਿਕਸ ਮੰਗਵਾਓਗੇ। ਸੈਕਿੰਡ ਕਲਰ ਇਹ ਹੋ ਗਿਆ ਜੀ।
ਤੇ ਥਰਡ ਕਲਰ ਹੋ ਗਿਆ ਲਾਈਟ ਫਿਰੋਜ਼ੀ। ਸਾਰੇ ਕਲਰ ਨਾ ਇੱਕ ਤੋਂ ਇੱਕ ਹੈਗੇ, ਬਹੁਤ ਸੋਹਣੇ ਕਲਰ ਨੇ ਸਾਰੇ। ਮੈਂ ਬਸ ਇੱਦਾਂ ਹੀ ਦਿਖਾ ਦੂੰਗੀ ਤੁਹਾਨੂੰ, ਕਿਉਂਕਿ ਸੂਟਾਂ ਦੀ ਗ੍ਰੇਸ ਜੀ ਖਤਮ ਹੋ ਜਾਂਦੀ ਹੈਗੀ। ਦੇਖੋ, ਇਹ ਇੱਦਾਂ ਇਹਦੀ ਨੈਕ ਡਿਟੇਲਿੰਗ ਆ ਗਈ, ਬਹੁਤ ਸੋਹਣੀ। ਇਹਦੇ ਵਿੱਚ ਵੀ ਪੇਸਟਿੰਗ ਪੇਪਰ ਪਾ ਕੇ ਬਹੁਤ ਸੋਹਣੀ ਡਿਟੇਲਿੰਗ ਦਿੱਤੀ ਹੋਈ ਹੈਗੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ। ਇਹਦੇ ਘੇਰੇ ਦੇ ਉੱਤੇ ਆ ਗਿਆ ਜੀ। ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਹੈ, ਲਾਈਨਿੰਗ ਲੱਗੂਗੀ ਸੂਟਾਂ ਤੇ, ਲਾਈਨਿੰਗ ਲੱਗੂਗੀ। ਤੇ ਨੈਕਸਟ ਆ ਗਿਆ ਇਹਦੀ ਬਾਟਮ। ਦੇਖੋ, ਇਹਦੀ ਬਾਟਮ ਆ ਗਈ, ਇਹਦੀ ਬਾਟਮ ਆ ਗਈ। ਹਾਂ, ਬਾਕੀ ਇਹਨਾਂ ਦੀ ਜਿਹੜੀਆਂ ਬਾਟਮਸ ਨੇਗੀਆਂ, ਬਾਟਮ ਵੀ ਬਾਕੀ ਤੁਸੀਂ ਸਟ੍ਰੇਟ ਬਣਾਉਣੀ ਹੈ ਤਾਂ ਬਣਾ ਸਕਦੇ, ਬਟ ਇਹ ਜਿਹੜੀਆਂ ਕੁੰਦਿਆਂ ਵਾਲੀਆਂ ਬਾਟਮ ਹੁੰਦੀਆਂ ਨੇ, ਗੋਡਿਆਂ ਵਾਲੀਆਂ, ਉਹ ਬਣਨਗੀਆਂ, ਕਿਉਂਕਿ ਹੁਣ ਹੈਵੀ ਟ੍ਰੈਂਡ 'ਚ ਜ਼ਿਆਦਾ ਨਹੀਂ ਹੈ। ਇਹਨਾਂ ਨੂੰ ਤੁਸੀਂ ਫਰਸੀ ਸਲਵਾਰ ਵੀ ਬਣਾ ਸਕਦੇ ਹੋ। ਇਹਦਾ ਪ੍ਰਿੰਟ ਮੈਂ ਦੁਬਾਰਾ ਤੋਂ ਚੈੱਕ ਕਰਵਾ ਦਿੰਦੀ ਹਾਂ। ਤੇ ਜਿਹੜਾ ਇਹਦਾ ਦੁਪੱਟਾ ਹੈਗਾ, ਦੁਪੱਟਾ ਇਹਦਾ ਵੀ ਟਾਈ, ਸਾਰਿਆਂ ਦੇ ਪੱਲਿਆਂ ਦੇ ਉੱਤੇ ਟਾਈ ਡਾਈ ਆਊਗਾ, ਸਾਰਿਆਂ ਦੇ ਉੱਤੇ ਲੇਸਿਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੋਊਗੀ। ਐਂਡ ਫੋਰਥ ਕਲਰ ਆ ਗਿਆ, ਬੜਾ ਪਿਆਰਾ ਜਿਹਾ ਕਲਰ ਹੈਗਾ, ਇਹ ਵੀ ਬਹੁਤ ਸੋਹਣਾ ਸ਼ੇਡ ਹੈਗਾ। ਕਲਰ ਚਾਰਟ ਸਾਰੇ ਹੀ ਬਹੁਤ ਪਿਆਰਾ ਜਿਹਾ ਤੁਹਾਡੇ ਲਈ ਸਿਲੈਕਟ ਜਿਹਾ ਕਰਕੇ ਲੈ ਕੇ ਆਏ ਆਂਗੇ ਆਪਾਂ। ਬਹੁਤ ਸੋਹਣੇ। ਦੇਖੋ, ਇਹਦੇ ਵਿੱਚ ਬਹੁਤ ਸੋਹਣਾ ਮਾਊਸ ਜਿਹਾ ਸ਼ੇਡ ਹੈਗਾ, ਇਹ ਗ੍ਰੇਇਸ਼ ਜਿਹੀ ਟੋਨ ਦੇ ਰਿਹਾ ਹੈਗਾ। ਇਹਦੀ ਨੈਕ ਆ ਗਿਆ ਤੇ ਇੱਦਾਂ ਕਲੀਆਂ ਦੇ ਵਿੱਚ ਇਹਦੀ ਲੇਸ ਆ ਗਈ, ਘੇਰੇ ਦੇ ਉੱਤੇ ਲੇਸ ਆ ਗਈ ਤੇ ਇਹਦੀ ਬਾਟਮ ਆ ਗਈ ਤੇ ਦੁਪੱਟਾ ਸੇਮ ਹੀ ਆਊਗਾ ਟਾਈ ਡਾਈ ਦਾ। ਦੇਖੋ ਜੀ, ਦੁਬਾਰਾ ਤੋਂ ਇਹਦਾ ਡਿਜ਼ਾਈਨ ਦੇਖ ਲਓ। ਬਾਕੀ ਜਿਹੜਾ ਤੁਸੀਂ ਕਹੋਗੇ ਅਸੀਂ ਉਹੀ ਤੁਹਾਨੂੰ ਦੁਬਾਰਾ ਤੋਂ ਤੁਹਾਨੂੰ ਸਪੈਸ਼ਲ ਪਿਕਸ ਭੇਜ ਦਾਂਗੇ। ਤੇ ਫਿਫਥ ਕਲਰ ਆ ਗਿਆ ਇਹਦੇ ਵਿੱਚ ਮਹਿੰਦੀ ਕਲਰ, ਫਿਫਥ ਕਲਰ ਮਹਿੰਦੀ ਕਲਰ ਆ ਗਿਆ ਜੀ। ਦੇਖੋ, ਮਹਿੰਦੀ ਵੀ ਬੜਾ ਪਿਆਰਾ ਜਿਹਾ ਸ਼ੇਡ ਹੈਗਾ। ਇਹਦੀ ਬਾਟਮ ਦਿਖਾ ਦਿੰਦੇ ਆ। ਬਾਟਮ ਦੇ ਉੱਤੇ, ਬਾਟਮ ਤੇ ਸਾਰਿਆਂ ਤੇ ਐਮਬ੍ਰੋਇਡਰੀ ਆਊਗੀ, ਚੈੱਕ ਕਰੀ ਚੱਲੋ। ਬਹੁਤ ਸੋਹਣੇ ਸੋਹਣੇ ਕਲਰ ਹੈਗੇ। ਤੇ ਇਹ ਵਾਲਾ ਇਹਦਾ ਦੁਪੱਟਾ ਰਹੂਗਾ ਟਾਈ ਡਾਈ ਦਾ, ਸੇਮ ਪਿੰਕ ਦਾ ਤੇ ਮਹਿੰਦੀ ਕਲਰ ਦਾ ਪਾ ਕੇ ਕੰਬੀਨੇਸ਼ਨ ਆਪਾਂ ਨੇ ਉਹ ਕੀਤਾ ਹੈਗਾ। ਤੇ ਨੈਕਸਟ ਕਲਰ ਆ ਗਿਆ ਜੀ ਫੇਰ ਪਿੰਕ ਦੇ ਵਿੱਚ। ਪਿੰਕ ਦੇ ਵਿੱਚ ਆਪਾਂ ਦੋ ਲੈ ਕੇ ਆਏ ਆ, ਮੈਨੂੰ ਸੋਹਣੇ ਲੱਗੇ ਸੀਗੇ ਦੋਨੋਂ ਹੀ, ਪ੍ਰਿੰਟ ਬਹੁਤ ਅੱਛੇ ਸੀਗੇ, ਛੱਡਣ ਨੂੰ ਦਿਲ ਨਹੀਂ ਕੀਤਾ ਹੈਗਾ ਕਿ ਦੋਨੋਂ ਹੀ ਅੱਛੇ ਨੇ ਡਿਜ਼ਾਈਨ। ਦੋਨਾਂ ਦੀ ਪ੍ਰਿੰਟਿੰਗ ਅਲੱਗ-ਅਲੱਗ ਹੈ, ਬਟ ਬਾਕੀ ਸੇਮ ਸਟੱਫ ਸੇਮ ਹੈਗਾ। ਦੇਖੋ ਕਿੰਨਾ ਸੋਹਣਾ ਹੈ, ਪੀਚ ਪਿੰਕ ਜਿਹਾ ਹੈਗਾ, ਪੀਚ ਜਿਹਾ ਸ਼ੇਡ ਦੋਨਾਂ ਦੀ ਬਾਟਮ ਪੀਚ ਜਿਹਾ ਹੈਗਾ, ਪਿੰਕ ਨਹੀਂ ਕਹਿ ਸਕਦੇ ਇਹਨਾਂ ਨੂੰ, ਪੀਚ ਸ਼ੇਡ ਹੈਗਾ। ਦੇਖੋ ਜੀ, ਬਾਟਮ ਦੇ ਉੱਤੇ ਕਿੰਨਾ ਸੋਹਣਾ ਵਰਕ ਹੈ, ਕਿੰਨੇ ਸੋਹਣਾ ਜਿਹਾ ਅਲੱਗ ਜਿਹਾ ਵਰਕ ਹੈਗਾ ਇਹਦੇ ਉੱਤੇ। ਤੇ ਇਹਦੀ ਰਹੂਗੀ ਜੀ ਇਹ ਬਾਟਮ। ਤੇ ਅੱਜ ਵਾਲੇ ਜਿਹੜੇ ਇਹ ਸੂਟ ਹੈਗੇ ਨੇ ਜੀ, ਇਹਨਾਂ ਦਾ ਪ੍ਰਾਈਜ਼ ਰਹੂਗਾ 2700 ਰੁਪਇਆ।
2700 only ਇਹਨਾਂ ਦਾ ਪ੍ਰਾਈਸ ਰਹੂਗਾ। ਦੇਖੋ, ਬਹੁਤ ਸੋਹਣੇ ਸੂਟ ਨੇਗੇ, ਪਿਓਰ ਦੇ ਤੁਹਾਨੂੰ ਸੂਟ ਮਿਲ ਰਹੇ ਨੇਗੇ 2700 ਰੁਪਏ ਦੇ ਵਿੱਚ। ਆਪਣਾ ਨੰਬਰ ਹੈ 9253115036। ਇਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਨਾ ਹੈ। ਤੇ ਦੂਜਾ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗੀ ਵਾਰ-ਵਾਰ ਹਰੇਕ ਵੀਡੀਓ ਦੇ ਵਿੱਚ, ਮੇਰੇ ਕਹਿਣ ਦਾ ਮਤਲਬ ਇਹ ਆਪਣੀ ਹਰ ਇੱਕ ਵੀਡੀਓ ਹੈਗੀ ਜਿਹੜੀ ਕਿਸੇ ਦੇ ਹੋਰ ਚੈਨਲ ਦੇ ਉੱਤੇ ਜਾ ਰਹੀ ਹੈਗੀ, ਕਿ ਆਪਣਾ ਸਿਰਫ ਇੱਕੋ ਹੀ ਚੈਨਲ ਹੈਗਾ Gurmehar boutique 1313, ਤੇ ਇੱਕੋ ਹੀ ਆਪਣਾ ਨੰਬਰ ਹੈਗਾ ਜਿਹੜਾ ਮੈਂ ਬੋਲ ਰਹੀ ਹਾਂ 9253115036। ਕਿਸੇ ਹੋਰ ਦੇ ਅਕਾਊਂਟ ਦੇ ਵਿੱਚ ਤੁਸੀਂ ਪੇਮੈਂਟ ਪਾਉਂਦੇ ਹੋ, ਉਹ ਤੁਹਾਡੀ ਆਪਣੀ ਰਿਸਪੌਂਸਿਬਿਲਿਟੀ ਹੋਵੇਗੀ, ਸਾਡੀ ਕੋਈ ਰਿਸਪੌਂਸਿਬਿਲਿਟੀ ਨਹੀਂ। ਅਸੀਂ ਵਾਰ-ਵਾਰ ਹਰੇਕ ਵੀਡੀਓ ਦੇ ਵਿੱਚ ਬੋਲਣ ਦਾ ਮਤਲਬ ਇਹ ਹੈ ਕਿਉਂਕਿ ਅਸੀਂ ਡੇਲੀ ਦੀ ਡੇਲੀ ਸਾਨੂੰ ਭੈਣਾਂ ਤੁਹਾਡੇ ਹੀ ਮੈਸੇਜ ਸਾਨੂੰ ਆ ਰਹੇ ਨੇ, ਬਲਕਿ ਸਾਨੂੰ ਤਾਂ ਟਾਈਮ ਨਹੀਂ ਹੈਗਾ ਦੇਖਣ ਦਾ, ਤੁਸੀਂ ਹੀ ਲਿੰਕ ਸਾਨੂੰ ਸ਼ੇਅਰ ਕਰ ਰਹੇ ਹੋ ਵੀ ਤੁਹਾਡੀ ਵੀਡੀਓਜ਼ ਨੇਗੇ ਜਿਹੜੀਆਂ ਕਿਸੇ ਦੇ ਹੋਰ ਚੈਨਲ ਦੇ ਉੱਤੇ ਪੈ ਰਹੀਆਂ ਨੇਗੀਆਂ ਤੇ ਸਾਡੇ ਹੀ ਸੂਟ ਚੱਕ ਕੇ ਕਿਸੇ ਹੋਰ ਚੈਨਲ ਦੇ ਉੱਤੇ ਪਾਏ ਜਾ ਰਹੇ ਨੇਗੇ। ਤਾਂ ਉਹ ਚੀਜ਼ ਮੈਂ ਵਾਰ-ਵਾਰ ਤਾਂ ਰਿਪੀਟ ਕਰਦੀ ਹਾਂ ਕਿ ਭੈਣੋ ਵੀ ਤੁਸੀਂ ਕਿਸੇ ਫਰਾਡ ਕੋਲੇ ਨਾ ਫਸ ਜਾਓ। ਤੇ ਇਹ ਆਪਣਾ ਜਿਹੜਾ ਕੰਮ ਹੈਗਾ ਇੱਕ ਨੰਬਰ ਹੈਗਾ, ਜੋ ਆਪਾਂ ਦਿਖਾਉਂਦੇ ਆ ਉਹੀ ਦੇਣਾ ਹੁੰਦਾ ਹੈਗਾ ਆਪਾਂ ਨੇ। 2700 ਰੁਪਏ ਇਹਨਾਂ ਦਾ ਪ੍ਰਾਈਜ਼ ਹੋਊਗਾ, ਬਿਲਕੁਲ ਜੈਨੂਅਨ ਪ੍ਰਾਈਜ਼ ਨੇਗੇ, ਪਿਓਰ ਦੇ ਤੁਹਾਨੂੰ ਸੂਟ ਮਿਲ ਰਹੇ ਨੇ ਵਿਦ ਦੁਪੱਟਾ, ਵਿਦ ਵਰਕ ਦੇ ਉੱਤੇ। Thank you ਜੀ।